ਜਿੱਥੇ ਅੱਜ ਕੱਲ੍ਹ ਸਭ ਤੋਂ ਵੱਡਾ ਕਿਸਾਨ ਅੰਦੋਲਨ ਜਿਹੜਾ ਜੀ ਦੁਬਾਰਾ ਸ਼ੁਰੂ ਹੁੰਦਾ ਜਾ ਰਿਹਾ ਹੈਗਾ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹੈਗੇ ਆ। ਸਵਾਗਤ ਕਰਦੇ ਹਾਂ dalla ਸਾਹਿਬ ਦਾ। dalla ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਵਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ ਧੰਨਵਾਦ।
ਇਸ ਵੇਲੇ ਦੁਬਾਰਾ ਜਿਹੜਾ ਜੀ ਕਿਸਾਨ ਅੰਦੋਲਨ ਆਪਣਾ ਰੁਖ ਫੜਦਾ ਹੋਇਆ ਨਜ਼ਰ ਆ ਰਿਹਾ ਔਰ ਗੱਲਬਾਤ ਕਰਦੇ ਹੈਗੇ ਆ ਆਪਾਂ ਅਮਰੀਕਾ, ਕੈਨੇਡਾ ਦੇ ਵਿੱਚ ਵੀ ਜਿਹੜੇ ਸਾਡਾ ਪੰਜਾਬੀ ਭਾਈਚਾਰਾ ਹੈਗਾ ਆ, ਉਹ ਇੱਕ ਵਾਰੀ ਫਿਰ ਤੋਂ ਦੇਖ ਰਿਹਾ ਹੈਗਾ ਕਿ ਕਿਸ ਤਰ੍ਹਾਂ ਜਿਹੜੇ ਕਿਸਾਨ ਹੈਗੇ ਨੇ ਉਹ ਆਪਣੀ ਤਿਆਰੀ ਕਰ ਰਹੇ ਹੈਗੇ ਨੇ ਔਰ ਬਹੁਤ ਇੱਕ ਕਹਿੰਦੇ ਆ ਜੀ ਲਾਮਬੰਦ ਜਿਹੜਾ ਹੈਗਾ ਆ ਕਿਸਾਨ ਅੰਦੋਲਨ ਜਿਹੜਾ ਹੈਗਾ ਹੋਣ ਜਾ ਰਿਹਾ। ਉਹਦੇ ਬਾਰੇ ਆਪਣੇ ਕੋਲ ਕੀ ਰਿਪੋਰਟ ਹੈਗੀ ਆ, ਕਿਵੇਂ ਲੱਗਦਾ ਹੈਗਾ ਕਿ ਅਗਰ ਇਹ ਕਿਸਾਨ ਅੰਦੋਲਨ ਸ਼ੁਰੂ ਹੋਇਆ ਤੇ ਇਹ ਕਿਹੜਾ ਰੁਖ ਇਖਤਿਆਰ ਕਰ ਸਕਦਾ ਹੈ?
ਦੇਖੋ, ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਸੀ ਪਵਨ ਜੀ ਕਿ ਵੱਡੀ ਪੱਧਰ ਦੇ ਉੱਤੇ ਤਿਆਰੀ ਸਾਰੇ ਕਿਸਾਨ ਸੰਗਠਨ ਕਰ ਰਹੇ ਨੇ ਔਰ ਸਾਰਿਆਂ ਦਾ ਸੱਦਾ ਹੈ 13 ਫਰਵਰੀ ਦਾ ਦਿੱਲੀ ਪਹੁੰਚਣ ਦਾ। ਔਰ ਮੈਨੂੰ ਲੱਗਦਾ ਹੈ ਕਿ ਅਗਲੇ 1-2 ਦਿਨਾਂ ਦੇ ਵਿੱਚ ਵਿੱਚ ਕਿਸਾਨ ਅੰਦੋਲਨ ਦੀ ਪੂਰੀ ਦੀ ਪੂਰੀ ਤਸਵੀਰ ਹੈ ਜਿਹੜੀ ਉਹ ਸਾਡੇ ਸਾਹਮਣੇ ਆ ਜੂ। ਮੈਂ ਅੱਜ ਰਿਪੋਰਟਾਂ ਲੈ ਰਿਹਾ ਸੀ ਵੱਖ-ਵੱਖ ਜ਼ਿਲ੍ਹਿਆਂ ਤੋਂ, ਲਗਭਗ ਹਰ ਜ਼ਿਲ੍ਹੇ 'ਚ, ਹਰ ਪਿੰਡ 'ਚ ਕਿਸਾਨ ਅੰਦੋਲਨ ਦੇ ਵਿੱਚ ਦਿੱਲੀ ਲਿਜਾਣ ਦੇ ਲਈ ਟਰੈਕਟਰ ਟਰਾਲੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਔਰ ਮੈਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤੇ ਘੱਟੋ ਘੱਟ 50,000 ਟਰਾਲੀਆਂ ਅਗਲੇ 3-4 ਦਿਨਾਂ 'ਚ, ਜਦੋਂ ਵੀ ਇਹ ਕਿਸਾਨ ਅੰਦੋਲਨ ਸ਼ੁਰੂ ਹੁੰਦਾ ਪੰਜਾਬ ਤੋਂ, ਤੇ 50,000 ਟਰੈਕਟਰ ਟਰਾਲੀਆਂ ਮੈਨੂੰ ਲੱਗਦਾ ਹੈ ਦਿੱਲੀ ਪਹੁੰਚ ਸਕਦੀਆਂ ਨੇ, ਰਵਾਨਾ ਹੋ ਸਕਦੀਆਂ ਨੇ ਪੰਜਾਬ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ। ਬਹੁਤ ਵੱਡਾ ਕਿਸਾਨਾਂ ਦੇ ਵਿੱਚ ਇੱਕ ਵਾਰ ਫੇਰ ਤੋਂ ਇਹ ਜੋਸ਼ ਆਇਆ ਕਿ ਅਸੀਂ ਆਪਣੀਆਂ ਮੰਗਾਂ ਕੇਂਦਰ ਸਰਕਾਰ ਤੋਂ ਮਨਵਾਉਣ ਦੇ ਲਈ ਦਿੱਲੀ ਜਾਣਾ, ਕਿਉਂਕਿ ਇਹ ਟਾਈਮ ਹੈ ਜਿਹੜਾ, ਇਹ ਅਜਿਹਾ ਟਾਈਮ ਹੈ ਜਿਹਦੇ ਵਿੱਚ ਸਰਕਾਰ ਨੇ ਵੀ ਮੰਗਾਂ ਮੰਨਣ ਦੇ ਲਈ ਵਕਤ ਨਹੀਂ ਲਾਉਣਾ। ਅਗਰ ਕਿਸਾਨ ਆਪਣੀ ਸੰਗਠਿਤ ਤਾਕਤ ਵਿਖਾ ਗਏ ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਦੇ ਉੱਤੇ ਟੇਬਲ ਦੇ ਉੱਤੇ ਕੇਂਦਰ ਸਰਕਾਰ ਨਾਲ ਆ ਗਏ, ਤੇ ਕੇਂਦਰ ਸਰਕਾਰ ਵੀ ਇਹ ਵੇਲਾ ਉਹ ਹੈ ਜਦੋਂ ਮੰਗਾਂ ਮੰਨੇਗੀ, ਕਿਉਂਕਿ ਕੇਂਦਰ ਸਰਕਾਰ ਨੂੰ ਵੀ ਪਤਾ ਹੈ ਕਿ ਇਹ ਜਿਹੜਾ ਕਿਸਾਨ ਅੰਦੋਲਨ ਹੈ ਜਿਸ ਤਰ੍ਹਾਂ ਨਾਲ ਮੀਡੀਆ ਦੇ ਵਿੱਚ ਸੁਰਖੀਆਂ ਬਣਨਾ ਹੈ, ਜਿਸ ਤਰ੍ਹਾਂ ਨਾਲ ਸੋਸ਼ਲ ਮੀਡੀਆ ਤੇ ਇੱਕ ਵਾਰੀ ਫੇਰ ਕਿਸਾਨ ਅੰਦੋਲਨ ਦੀਆਂ ਧੂਮਾਂ ਪੈਣੀਆਂ ਨੇ, ਔਰ ਜਿਵੇਂ ਇਸ ਕਿਸਾਨ ਅੰਦੋਲਨ ਨੂੰ ਸਮਰਥਨ ਮਿਲਣਾ ਹੈ ਦੁਨੀਆ ਦੇ ਵੱਖ-ਵੱਖ ਮੁਲਕਾਂ ਤੋਂ, ਕੈਨੇਡਾ ਤੋਂ, ਯੂਕੇ ਤੋਂ, USA ਤੋਂ, ਉਸ ਤੋਂ ਬਾਅਦ ਇੱਕ ਕਿਸਾਨ ਅੰਦੋਲਨ ਇੱਕ ਸੰਗਠਿਤ ਅੰਦੋਲਨ ਅਗਰ ਬਣ ਗਿਆ ਦੁਬਾਰਾ, ਤੇ ਫਿਰ ਇਹ ਇੱਕ ਬਹੁਤ ਵੱਡੀ ਤਾਕਤ ਹੈ ਜਿਹੜੀ ਕਿਸਾਨ ਅੰਦੋਲਨ ਬਣ ਜਾਂਦਾ। ਮੈਨੂੰ ਲੱਗਦਾ ਹੈ india 'ਚ ਇਸ ਵਕਤ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਈ ਵਿਰੋਧੀ ਧਿਰਾਂ ਓਡੀ ਵੱਡੀ ਚੁਣੌਤੀ ਨਹੀਂ ਹੈ ਜਿੰਨਾ ਵੱਡਾ ਚੁਣੌਤੀ ਇਹ ਕਿਸਾਨ ਅੰਦੋਲਨ ਹੈ। ਬਸ਼ਰਤੇ ਇਹ ਕਿਸਾਨ ਅੰਦੋਲਨ ਟੁੱਟੇ ਨਾ, ਇਹ ਸੰਗਠਿਤ ਹੋ ਕੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਅੱਗੇ ਵਧੇ, ਸਾਡੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਿਸਾਨ ਅੰਦੋਲਨ ਅੱਗੇ ਵਧੇ, ਤੇ ਇਹ ਨਿਸ਼ਚਿਤ ਤੌਰ ਤੇ ਇਹ ਬਹੁਤ ਦਬਾਅ ਪਾ ਸਕਦਾ ਇਸ ਵਕਤ ਭਾਰਤੀ ਜਨਤਾ ਪਾਰਟੀ ਤੇ। ਦੇਖੋ, ਮੈਂ ਇਸ ਗੱਲ ਦਾ ਹਾਮੀ ਹਾਂ ਕਿ ਹਰ ਚੀਜ਼ ਦਾ ਮੁੱਲ ਹੈ। ਪਵਨ ਜੀ, ਆਟੇ ਦੀ ਅਗਰ ਅਸੀਂ ਬੋਰੀ ਵੀ ਲੈਣੀ ਹੈ, ਉਹਦਾ ਮੁੱਲ ਹੈ। ਅਗਰ ਅਸੀਂ ਦਾਲ ਦਾ ਪੈਕੇਟ ਵੀ ਲੈਣਾ 1 ਕਿਲੋ ਦਾ, ਉਹਦਾ ਮੁੱਲ ਹੈ। ਪਰ ਜਿਹੜਾ ਕਿਸਾਨ ਦੀ ਫਸਲ ਚੱਕਣੀ ਹੈ, ਕਣਕ ਤੇ ਝੋਨੇ ਤੋਂ ਇਲਾਵਾ ਕਿਸੇ ਫਸਲ ਦਾ ਕੋਈ ਮੁੱਲ ਨਹੀਂ ਹੈ।
ਜੀ।
ਉਹ ਵਪਾਰੀ ਆਪਣੀ ਮਰਜ਼ੀ ਦੇ ਨਾਲ ਰੇਟ ਲਾਉਂਦਾ ਹੈ। ਕੁਝ ਫਸਲਾਂ ਦੇ ਉੱਤੇ ਸਰਕਾਰ ਐਮਐਸਪੀ ਜ਼ਰੂਰ ਤੈਅ ਕਰਦੀ ਹੈ, ਉਹਨਾਂ ਦੇ ਮੁੱਲ ਵੀ ਤੈਅ ਕਰਦੀ ਹੈ, ਲੇਕਿਨ ਬਾਜ਼ਾਰ ਚੋਂ ਮੁੱਲ ਮਿਲਦੇ ਨਹੀਂ, ਉਹਦੇ ਲਈ ਕੋਈ ਕਾਨੂੰਨ ਨਹੀਂ।
ਜੀ।
ਜਿਵੇਂ ਹੁਣ ਸਰਕਾਰ ਨੇ ਅਗਰ ਮੱਕੀ ਦਾ, ਸੂਰਜਮੁਖੀ ਦਾ ਐਮਐਸਪੀ ਲਾਤਾ, ਪਰ ਜਦੋਂ ਕਿਸਾਨ ਵੇਚਣ ਜਾਂਦਾ ਮੰਡੀ 'ਚ, ਉਹਨੂੰ ਕੋਈ ਐਮਐਸਪੀ ਦਾ ਮੁੱਲ ਨਹੀਂ ਦਿੰਦਾ।
ਜੀ।
ਉਹ ਕਹਿੰਦਾ ਸਰਕਾਰ ਨੇ ਜਿਹੜੀ ਐਮਐਸਪੀ ਲਾਈ ਹੈ ਜੀ, ਉਹ ਫਿਰ ਸਰਕਾਰ ਨੂੰ ਵੇਚ ਲਓ। ਇਹਦਾ ਮਤਲਬ ਹੈ ਕਿ ਹਰ ਚੀਜ਼ ਦਾ ਮੁੱਲ ਹੈ। ਜਹਾਜ਼ 'ਚ ਬਹਿ ਕੇ ਜਾਣਾ, ਟਿਕਟ ਦਾ ਮੁੱਲ ਹੈ, ਪੈਟਰੋਲ ਪਵਾਉਣਾ ਹੈ, ਪੈਟਰੋਲ 1 ਲੀਟਰ ਦਾ ਮੁੱਲ ਹੈ, ਤੇ ਕਿਸਾਨ ਦੇ ਉਤਪਾਦਨ ਦਾ ਕੋਈ ਮੁੱਲ ਨਹੀਂ ਹੈ। ਐਮਐਸਪੀ ਦੇ ਕਾਨੂੰਨ ਦਾ ਮਤਲਬ ਇਹ ਹੈ ਕਿ ਸਰਕਾਰ ਜਦੋਂ ਫਸਲਾਂ ਦਾ ਐਮਐਸਪੀ ਐਲਾਨੇਗੀ, ਫਿਰ ਕਾਨੂੰਨੀ ਤੌਰ ਤੇ ਸਾਰੇ ਪਾਬੰਦ ਹੋਣ ਕਿ ਅਸੀਂ ਉਸ ਮੁੱਲ ਤੋਂ ਘੱਟ ਫਸਲ ਨਹੀਂ ਖਰੀਦਣੀ। ਇਹ ਬਹੁਤ ਲਾਜ਼ਮੀ ਹੈ। ਔਰ ਐਮਐਸਪੀ ਦੇ ਕਾਨੂੰਨ ਤੇ ਸਾਡੇ ਮੁਲਕ ਦੀ ਇਕਨੋਮੀ agriculture ਬੇਸਡ ਹੈ। ਸਾਡਾ ਸੂਬਾ ਪੰਜਾਬ, ਅਸੀਂ ਖੇਤੀ ਆਧਾਰਿਤ ਸੂਬੇ ਹਾਂ।
ਜੀ।
ਅਗਰ ਐਮਐਸਪੀ ਦਾ ਕਾਨੂੰਨ ਬਣ ਗਿਆ ਔਰ ਕਾਨੂੰਨੀ ਗਰੰਟੀ ਹੋ ਗਈ ਐਮਐਸਪੀ, ਇਹਦੇ ਨਾਲ ਖੇਤੀਬਾੜੀ ਸੈਕਟਰ ਬਹੁਤ ਉੱਪਰ ਜਾ ਸਕਦਾ ਹੈ। ਭਾਰਤ ਦੀ ਤਰੱਕੀ ਦੇ ਵਿੱਚ ਵੀ ਇਹਦੇ ਨਾਲ ਚਾਰ ਚੰਨ ਲੱਗਣਗੇ। ਹਾਲਾਂਕਿ ਸਰਕਾਰਾਂ ਨੂੰ ਇਹ ਤੈਅ ਕਰਨਾ ਪੈਣਾ ਕਿ ਅਸੀਂ ਯੋਜਨਾਬੱਧ ਤਰੀਕੇ ਦੇ ਨਾਲ ਕਿਵੇਂ ਭਾਰਤ ਦੇ ਵਿੱਚ, ਆਪਣੇ ਮੁਲਕ ਦੇ ਵਿੱਚ agriculture ਕਰਾਉਣੀ ਹੈ। ਕਣਕ ਝੋਨੇ ਦਾ ਕੋਟਾ ਪੰਜਾਬ ਨੂੰ ਕਿੰਨਾ ਦੇਣਾ ਹੈ, ਦੂਜੇ ਸੂਬਿਆਂ ਨੂੰ ਕਿੰਨਾ ਦੇਣਾ ਹੈ, ਪੰਜਾਬ ਨੂੰ ਹੋਰ ਕਿਹੜੀਆਂ-ਕਿਹੜੀਆਂ ਫਸਲਾਂ ਦੇਣੀਆਂ। ਮੈਂ ਬੜਾ ਖੁਸ਼ ਹੋਇਆ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ meeting ਕਰਾਈ। ਦੇਖੋ, ਮੁੱਖ ਮੰਤਰੀ ਨੇ meeting ਕਰਾਈ ਕਿਸਾਨ ਸੰਗਠਨਾਂ ਦੀ ਔਰ bjp ਦੇ ਮੰਤਰੀਆਂ ਦੀ, ਕਿਉਂਕਿ ਸਾਫ਼ ਤੌਰ ਤੇ ਭਗਵੰਤ ਮਾਨ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਕਿਸਾਨਾਂ ਨੂੰ ਦੁਬਾਰਾ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਨਾ ਜਾਣਾ ਪਵੇ।
ਜੀ।
ਅਗਰ ਗੱਲਬਾਤ ਦੇ ਨਾਲ ਇਹ ਮਸਲਾ ਹੱਲ ਹੁੰਦਾ ਹੈ ਤੇ ਉਹਦੇ ਵਰਗੀ ਰੀਸ ਨਹੀਂ ਹੈ। ਤਿੰਨ ਕੇਂਦਰੀ ਮੰਤਰੀ ਚੰਡੀਗੜ੍ਹ ਪਹੁੰਚੇ, ਪਿਊਸ਼ ਗੋਇਲ ਪਹੁੰਚੇ ਔਰ ਇੱਕ ਮੁੰਡਾ ਸਾਹਿਬ ਪਹੁੰਚੇ ਔਰ ਇੱਕ ਨਿਤਿਆਨੰਦ ਜੀ ਜਿਹੜੇ ਗ੍ਰਹਿ ਮੰਤਰਾਲੇ ਦੇ ਵਿੱਚ ਨੇ। ਸੋ ਤਿੰਨ ਮੰਤਰੀ ਉਚੇਚੇ ਤੌਰ ਤੇ ਚੰਡੀਗੜ੍ਹ ਪੁੱਜੇ, ਬਹੁਤ ਵੱਡੀ meeting ਹੋਈ, ਸਾਡੇ ਸਾਰੇ ਕਿਸਾਨ ਆਗੂ ਮੌਜੂਦ ਸੀ, ਬਲਬੀਰ ਸਿੰਘ ਰਾਜੇਵਾਲ ਉੱਥੇ ਸੀ, ਜਗਜੀਤ ਸਿੰਘ ਡੱਲੇਵਾਲ ਉੱਥੇ ਸੀ, ਪੰਧੇਰ ਸਾਹਿਬ ਉੱਥੇ ਸੀ ਔਰ ਬਹੁਤ ਸਾਰੇ ਸਾਡੇ ਲੀਡਰ ਪੰਜਾਬ ਦੇ ਵੱਖ-ਵੱਖ ਕਿਸਾਨ ਸੰਗਠਨਾਂ ਦੇ ਮੌਜੂਦ ਸੀ।
ਜੀ।
ਕੁਝ ਮੰਗਾਂ ਦੇ ਉੱਤੇ ਸਹਿਮਤੀ ਬਣਦੀ meeting 'ਚ ਨਜ਼ਰ ਆਈ ਹੈ। ਭਾਰਤ ਸਰਕਾਰ ਕਿਤੇ ਨਾ ਕਿਤੇ ਇਹ ਮਨ ਬਣਾ ਰਹੀ ਹੈ ਕਿ ਜਿਹੜਾ ਬਿਜਲੀ ਦਾ ਬਿੱਲ ਹੈ, ਬਿਜਲੀ ਦਾ ਆਰਡੀਨੈਂਸ ਹੈ, ਜਿਹੜੇ ਕਿਸਾਨ ਵਿਰੋਧ ਕਰਦੇ ਨੇ, ਹੋ ਸਕਦਾ ਉਹ ਕਿਸਾਨੀ ਤੇ ਲਾਗੂ ਨਾ ਹੋਵੇ।
ਜੀ।
ਜਿਹੜੇ ਕੇਸ ਹਜੇ ਤੱਕ ਪਿਛਲੇ ਕਿਸਾਨ ਅੰਦੋਲਨ ਦੇ ਖਤਮ ਨਹੀਂ ਹੋਏ ਸਾਡੇ ਕਿਸਾਨਾਂ ਤੋਂ, ਰੇਲ ਮਹਿਕਮੇ ਦੇ ਕੇਸ ਹੈ, ਥਾਣਿਆਂ ਦੇ ਵਿੱਚ ਕੇਸ ਹੈ, ਉਹਨਾਂ ਨੂੰ ਸਰਕਾਰ ਤੁਰੰਤ ਰੱਦ ਕਰਾਉਣ ਦੇ ਲਈ ਤਿਆਰ ਹੈ। ਸਰਕਾਰ ਜਿਹੜੇ ਦੁਨੀਆ ਤੋਂ ਚਲੇ ਗਏ ਸਾਡੇ ਕਿਸਾਨ, ਉਹਨਾਂ ਦੇ ਲਈ, ਲਖੀਮਪੁਰ ਖੀਰੀ ਵਾਲੇ ਮਾਮਲੇ 'ਚ ਜਿਹੜੇ ਸਾਡੇ ਪੀੜਤ ਨੇ ਉਹਨਾਂ ਦੇ ਲਈ ਮੁਆਵਜ਼ੇ ਦੇ ਲਈ ਵੀ ਸੋਚ ਵਿਚਾਰ ਕਰ ਰਹੀ ਹੈ। ਅਗਰ ਸਹਿਮਤੀ ਬਣਦੀ ਹੈ, ਅਗਰ ਭਾਰਤ ਦੀ ਸਰਕਾਰ ਐਮਐਸਪੀ ਦਾ ਕਾਨੂੰਨ ਬਣਾ ਦੇ, ਭਾਵੇਂ ਉਹਦੇ ਵਿੱਚ ਸ਼ੁਰੂਆਤ ਦੇ ਵਿੱਚ ਥੋੜੀਆਂ ਫਸਲਾਂ ਲਿਆਂਦੀਆਂ ਜਾਣ, ਲੇਕਿਨ ਐਮਐਸਪੀ ਲੱਗਣੀ ਸ਼ੁਰੂ ਹੋਣੀ ਚਾਹੀਦੀ ਹੈ। ਔਰ ਕਿਸਾਨਾਂ ਦੀ ਕਰਜ਼ਾ ਮਾਫੀ ਹੈ, ਕਿਸਾਨਾਂ ਦੀਆਂ ਫਸਲਾਂ ਦੇ ਬੀਮਿਆਂ ਦੇ ਮਸਲੇ ਨੇ, ਮੁਆਵਜ਼ਿਆਂ ਦੇ ਮਸਲੇ ਨੇ, ਅਗਰ ਕ੍ਰੌਪ ਡੈਮੇਜ ਹੁੰਦੀ ਹੈ ਤੇ ਤੁਰੰਤ ਮੁਆਵਜ਼ਾ ਨਹੀਂ ਮਿਲਦਾ। ਇਹ ਸਾਰੀਆਂ ਉਹ ਵੱਡੀਆਂ ਮੰਗਾਂ ਨੇ ਜਿਹੜੀਆਂ ਕਿਸਾਨ ਸੰਗਠਨਾਂ ਦੀਆਂ ਮੰਗਾਂ ਨੇ। ਔਰ ਇੱਕ ਹੋਰ ਪੱਖ ਵੀ ਹੈ ਕਿਸਾਨ ਅੰਦੋਲਨ ਦਾ ਇਹ ਸ਼ਾਂਤੀਪੂਰਵਕ ਰਹਿਣਾ ਚਾਹੀਦਾ।
ਜੀ,
ਮੈਂ ਦੇਖ ਰਿਹਾ ਸੀ ਕੱਲ ਮੀਡੀਆ ਦੇ ਵਿੱਚ, ਵੱਖ-ਵੱਖ ਮੀਡੀਆ ਦੇ ਵਿੱਚ ਤਸਵੀਰਾਂ ਦਿਖਾਈਆਂ ਜਾ ਰਹੀਆਂ ਸੀ ਕਿ ਕਿਵੇਂ ਸ਼ੰਭੂ ਬਾਰਡਰ ਤੇ ਹਰਿਆਣੇ ਦੀ ਸਰਕਾਰ ਵੱਲੋਂ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ ਸੀ, ਵੱਡੇ ਵੱਡੇ ਖਾਲੀ ਕੈਂਟਰ ਉੱਥੇ ਬੈਰੀਕੇਡਸ ਲਿਆ ਕੇ ਰੱਖੇ ਜਾ ਰਹੇ ਨੇ। ਮੈਨੂੰ ਲੱਗਦਾ ਹਰਿਆਣੇ ਦੀ ਸਰਕਾਰ ਨੂੰ ਰੋਕਾਂ ਨਹੀਂ ਲਾਉਣੀਆਂ ਚਾਹੀਦੀਆਂ ਔਰ ਮੈਂ ਉਮੀਦ ਕਰਦਾ ਰੋਕਾਂ ਨਹੀਂ ਲਾਉਣਗੇ, ਕਿਉਂਕਿ ਜਦੋਂ ਕਿਸਾਨ ਗੱਲਬਾਤ ਕਰਨ ਚੱਲੇ ਨੇ ਤੇ ਇਹ ਲਾਜ਼ਮੀ ਹੈ ਕਿ ਰੋਕਾਂ ਨਾ ਲਾਈਆਂ ਜਾਣ, ਭਾਵੇਂ ਉਹ ਧਰਨਾ ਪ੍ਰਦਰਸ਼ਨ ਕਰਨ।
ਜੀ
ਕਿਸਾਨਾਂ ਦੀ ਵੀ ਜ਼ਿੰਮੇਵਾਰੀ ਹੈ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ, ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਾਣ ਤਾਂ ਕਿ ਸਾਡੀ ਕਿਸਾਨੀ ਦੀ ਜਿਹੜੀ ਇੱਜ਼ਤ ਹੈ ਉਹ ਪੂਰੇ ਮੁਲਕ ਦੇ ਵਿੱਚ ਵੱਡੀ ਹੋਵੇ। ਇਸ ਕਰਕੇ ਅਗਲੇ 2-3 ਦਿਨ ਨੇ ਜਿਹੜੇ ਪਵਨ ਜੀ, ਉਹ ਬਹੁਤ ਮਹੱਤਵਪੂਰਨ ਨੇ ਕਿਸਾਨ ਅੰਦੋਲਨ ਦੇ ਲਈ। 13 ਤਰੀਕ ਨੂੰ, ਅਗਰ 13 ਤੋਂ ਪਹਿਲਾਂ ਮੈਨੂੰ ਲੱਗਦਾ ਭਾਰਤ ਸਰਕਾਰ ਕੋਈ ਨਾ ਕੋਈ meeting ਜ਼ਰੂਰ ਕਹੇਗੀ, ਕਿਉਂਕਿ ਚੰਡੀਗੜ੍ਹ ਵਾਲੀ meeting ਦੇ ਵਿੱਚ ਗੱਲਬਾਤ ਬਣੀ ਹੈ ਕਿ ਅਗਲੀ meeting ਅਸੀਂ ਬਹੁਤ ਜਲਦ ਕਰਾਂਗੇ। ਸੋ ਤਿਆਰੀਆਂ ਪੂਰੀਆਂ ਨੇ, ਟਰੈਕਟਰਾਂ ਦੀਆਂ ਵੀ ਤਿਆਰੀਆਂ ਪੂਰੀਆਂ ਨੇ, ਸਾਡੇ ਸੰਗਠਨਾਂ ਦੀਆਂ ਤਿਆਰੀਆਂ ਵੀ ਪੂਰੀਆਂ ਨੇ। ਔਰ ਅਗਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸਾਨ ਸੰਗਠਿਤ ਹੋ ਕੇ ਅੰਦੋਲਨ ਕਰ ਗਏ, ਫਿਰ ਬਹੁਤ ਵੱਡੀਆਂ ਮੰਗਾਂ ਆਪਣੀਆਂ ਮਨਾ ਲੈਣਗੇ।
ਜੀ, ਔਰ ਆਪਾਂ ਪਿਛਲੇ ਕਿਸਾਨ ਅੰਦੋਲਨ ਦੀ ਗੱਲਬਾਤ ਕਰਦੇ ਹੈਗੇ ਆ ਔਰ ਉਸ ਤੋਂ ਬਾਅਦ ਇੱਕ ਦੁਨੀਆ ਦੇ ਵਿੱਚ ਇਸ ਚੀਜ਼ ਦੀ ਇੱਕ ਨਵੀਂ ਚਰਚਾ ਸ਼ੁਰੂ ਹੋਈ ਔਰ ਆਪਾਂ ਦੇਖਿਆ ਕਿ ਪਿਛਲੇ ਸਾਲਾਂ ਦੇ ਵਿੱਚ ਫਰਾਂਸ ਦੇ ਵਿੱਚ ਵੀ ਆਈਫਲ ਟਾਵਰ ਦੇ ਸਾਹਮਣੇ ਆ ਕੇ ਕਿਸਾਨਾਂ ਨੇ ਜਿਹੜਾ ਹੈਗਾ ਜੀ ਆਪਣਾ ਧਰਨਾ ਪ੍ਰਦਰਸ਼ਨ ਕੀਤਾ, ਆਪਣੀਆਂ ਮੰਗਾਂ ਰੱਖੀਆਂ। ਕੱਲ੍ਹ ਦੀਆਂ ਖਬਰਾਂ ਆ ਰਹੀਆਂ ਹੈਗੀਆਂ ਕਿ ਕਿਸਾਨਾਂ ਨੇ ਜਿਹੜਾ ਹੈਗਾ ਜੀ ਸਪੇਨ ਦੇ ਵਿੱਚ ਵੀ ਉਹਨਾਂ ਦੀ ਰਾਜਧਾਨੀ ਦੇ ਵਿੱਚ ਆ ਕੇ ਆਪਣੀਆਂ ਜਿਹੜੀਆਂ ਹੈਗੀਆਂ ਮੰਗਾਂ ਰੱਖੀਆਂ, ਆਪਣਾ ਧਰਨਾ ਪ੍ਰਦਰਸ਼ਨ ਕੀਤਾ। ਤੇ ਇਹ ਕਿਹਾ ਜਾ ਰਿਹਾ ਹੈਗਾ ਕਿ ਜਿਹੜਾ ਭਾਰਤ ਦੇ ਵਿੱਚ ਹੋਇਆ ਕਿਸਾਨ ਅੰਦੋਲਨ ਸੀਗਾ, ਉਹਨੇ ਇੱਕ ਨਵੀਂ ਪਿਰਤ ਜਿਹੜੀ ਹੈਗੀ ਆ ਉਹ ਦੁਨੀਆ ਦੇ ਵਿੱਚ ਪਾਈ। ਕੈਨੇਡਾ ਦੇ ਵਿੱਚ ਵੀ ਆਪਾਂ ਦੇਖਿਆ ਕਿ ਪਿਛਲੇ ਸਾਲ ਦੇ ਵਿੱਚ ਜਿਹੜਾ ਹੈਗਾ ਟਰੱਕਰਸ ਨੇ ਇੱਥੇ ਆ ਕੇ ਜਦੋਂ ਆਟਵਾ ਦੇ ਵਿੱਚ ਜਿਹੜਾ ਹੈਗਾ ਜੀ ਪ੍ਰਦਰਸ਼ਨ ਕੀਤਾ ਸੀਗਾ, ਸੋ ਉਹ ਇੱਕ ਇਹੋ ਜਿਹੀ ਮਿਸਾਲ ਬਣ ਕੇ ਸਾਰੀ ਦੁਨੀਆ ਦੇ ਵਿੱਚ ਵਿਚਰਿਆ ਹੈਗਾ ਆ, ਜਿਹਦੇ ਵਿੱਚ ਕਿਸਾਨਾਂ ਨੂੰ ਦੁਬਾਰਾ ਲਾਮਬੰਦ ਹੋਣ ਦਾ ਇੱਕ ਜ਼ਰੀਆ ਮਿਲਿਆ ਹੈਗਾ। ਤੇ ਗੱਲਬਾਤ ਵਾਪਸ ਕਰਦੇ ਹੈਗੇ ਜੀ ਆਪਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ। ਦੱਸਿਆ ਜਾ ਰਿਹਾ ਕਿ congress ਜਿਹੜੀ ਹੈਗੀ ਆ ਜੀ ਉਹ ਸਰਵੇਖਣ ਕਰਵਾ ਰਹੀ ਹੈਗੀ ਆ ਵੱਖ ਵੱਖਰੀਆਂ ਏਜੰਸੀਆਂ ਦੇ ਕੋਲੋਂ। ਉਹ ਤਲਾਸ਼ ਰਹੇ ਹੈਗੇ ਨੇ ਕਿ ਕਿਸ ਤਰ੍ਹਾਂ ਦਾ ਜ਼ਮੀਨੀ ਪੱਧਰ ਦੇ ਉੱਤੇ ਕੀ ਇੰਪੈਕਟ ਹੋ ਸਕਦਾ ਹੈਗਾ ਆ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਕਿਸੇ ਵੇਲੇ ਵੀ ਅਨਾਉਂਸ ਹੋ ਸਕਦੀਆਂ ਨੇ ਔਰ ਇਸ ਵੇਲੇ ਪ੍ਰਾਈਵੇਟ ਕੰਪਨੀਆਂ ਦੇ ਕੋਲੋਂ ਜਿਹੜਾ ਹੈ ਜੀ ਸਰਵੇਖਣ ਕਰਵਾਇਆ ਜਾ ਰਿਹਾ ਹੈਗਾ। ਤੁਹਾਡਾ ਇਹਨਾਂ ਦੇ ਬਾਰੇ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਦੀਆਂ ਰਿਪੋਰਟਾਂ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਨੇ ਕਿ congress ਕਈ ਏਜੰਸੀਆਂ ਤੋਂ ਸਰਵੇਖਣ ਕਰਾ ਰਹੀ ਹੈ। ਕਰਵਾਇਆ ਵੀ ਜਾਣਾ ਚਾਹੀਦਾ ਹੈ, ਕਿਉਂਕਿ ਹੁਣ ਇਹ ਬਹੁਤ ਜ਼ਰੂਰੀ ਹੁੰਦਾ ਫੀਡਬੈਕ ਲੈਣ ਦੇ ਲਈ, ਕਿਉਂਕਿ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ ਉਹ ਸਿਰਫ ਸੰਗਠਨ ਦੀ ਫੀਡਬੈਕ ਤੇ ਭਰੋਸਾ ਨਹੀਂ ਕਰਦੀਆਂ। ਸਾਰੇ ਲੀਡਰ ਇਹ ਦਾਅਵਾ ਕਰਦੇ ਨੇ ਕਿ ਅਸੀਂ ਤਾਂ ਜਿੱਤਾਂਗੇ। 2022 ਚ ਵੀ ਕਰਦੇ ਸੀ, ਕਹਿੰਦੇ ਸੀ ਕਿ ਚਰਨਜੀਤ ਚੰਨੀ ਜੀ ਦੀ ਅਗਵਾਈ ਚ ਅਸੀਂ 80 ਸੀਟਾਂ ਜਿੱਤਾਂਗੇ, 18 ਜਿੱਤੇ। ਹੁਣ ਜੋ ਪਤਾ ਲੱਗਿਆ ਕਿ ਸਰਵੇਖਣ ਕਰਵਾਏ ਜਾ ਰਹੇ ਨੇ congress ਪਾਰਟੀ ਵੱਲੋਂ, ਕਈ ਏਜੰਸੀਆਂ ਉਹਨਾਂ ਨੇ ਇਹਦੇ ਲਈ ਜ਼ਿੰਮੇਵਾਰੀ ਦਿੱਤੀ ਹੈ ਤੇ ਉਹ ਏਜੰਸੀਆਂ ਸਰਵੇਖਣ ਕਰ ਰਹੀਆਂ ਨੇ। ਇੱਕ ਤਾਂ ਸਰਵੇਖਣ ਇਹ ਹੋ ਰਿਹਾ ਕਿ ਕਿਹੜਾ ਕੈਂਡੀਡੇਟ ਕਿਹੜੀ ਲੋਕ ਸਭਾ ਸੀਟ ਤੋਂ congress ਦਾ ਲੋਕਾਂ ਦੀ ਪਸੰਦ ਹੈ ਜਾਂ ਜਿੱਤ ਸਕਦਾ ਹੈ, ਇਸ ਤਰੀਕੇ ਦਾ ਸਰਵੇਖਣ ਹੋ ਰਿਹਾ।
ਜੀ
ਔਰ ਇੱਕ ਕੈਂਡੀਡੇਟ ਦੇ ਨਾਂ ਤੇ ਨਹੀਂ, ਕਈ ਕੈਂਡੀਡੇਟਾਂ ਦੇ ਨਾਂ ਤੇ ਸਰਵੇਖਣ ਹੋ ਰਿਹਾ congress ਦੀ ਹਾਈ ਕਮਾਂਡ ਵੱਲੋਂ। ਇਹ ਵੀ ਪੁੱਛਿਆ ਜਾ ਰਿਹਾ ਕਿ ਮਰਦ ਉਮੀਦਵਾਰ ਉਤਾਰਿਆ ਜਾਵੇ ਜਾਂ ਮਹਿਲਾ ਉਮੀਦਵਾਰ ਉਤਾਰਿਆ ਜਾਵੇ। ਇਹ ਦੇਖੋ, ਅਫੀਸ਼ੀਅਲ ਅਨਾਉਂਸਮੈਂਟ ਕੋਈ ਨਹੀਂ ਕੀਤੀ ਕਿਸੇ ਨੇ, ਇਹ ਬਹੁਤ ਹੀ ਸੀਕ੍ਰੇਟ ਤਰੀਕੇ ਦੇ ਨਾਲ ਇਹ ਸਰਵੇਖਣ ਕੀਤੇ ਜਾਂਦੇ ਨੇ। ਟੈਲੀਫੋਨਿਕ ਵੀ ਹੋ ਸਕਦੇ ਨੇ, ਇਨ ਪਰਸਨ ਵੀ ਹੋ ਸਕਦੇ ਨੇ।
ਜੀ।
ਕਈ ਏਜੰਸੀਆਂ ਆਪਣੇ ਇੱਕ ਹਿਡਨ ਸਵਾਲਾਂ ਦੇ ਨਾਲ ਵੀ ਇਹ ਸਰਵੇਖਣ ਕਰ ਸਕਦੇ ਨੇ, ਕਿਉਂਕਿ ਇੱਕ ਤਰੀਕੇ ਦੀ ਇੱਕ ਇੰਟੈਲੀਜੈਂਸ ਇਨਪੁਟ ਚਾਹੀਦੀ ਹੁੰਦੀ ਹੈ ਹਾਈ ਕਮਾਂਡ ਨੂੰ ਕਿ ਜ਼ਮੀਨ ਤੇ ਹਕੀਕਤ 'ਚ ਸੱਚੀ ਇਨਪੁਟ ਕੀ ਹੈ, congress ਪਾਰਟੀ ਦੀ ਸਥਿਤੀ ਕੀ ਹੈ।
ਜੀ
ਹਰ ਪਾਰਟੀ ਨੂੰ ਇਹ ਹੱਕ ਹੈ ਇਹ ਜਾਣਨ ਦਾ ਕਿ ਜ਼ਮੀਨ ਤੇ ਲੋਕ ਉਹਨਾਂ ਦੀ ਪਾਰਟੀ ਦੀਆਂ ਕਿਹੜੀਆਂ ਨੀਤੀਆਂ ਨੂੰ ਪਸੰਦ ਕਰਦੇ ਨੇ, ਕਿਹੜੀਆਂ ਨੀਤੀਆਂ ਨੂੰ ਉਹ ਨਾਖੁਸ਼ ਨੇ ਔਰ ਕਿਸ ਤਰ੍ਹਾਂ ਦੇ ਉਮੀਦਵਾਰ ਉਹਨਾਂ ਨੂੰ ਚਾਹੀਦੇ ਨੇ। ਹੁਣ congress ਪਾਰਟੀ ਦੀ punjab 'ਚ ਸਭ ਤੋਂ ਵੱਡੀ ਦਿੱਕਤ ਪਵਨ ਜੀ ਇਹ ਹੈ ਕਿ ਜਦੋਂ congress ਦੀ ਹਾਈ ਕਮਾਂਡ aam aadmi party ਨਾਲ punjab 'ਚ ਮਿਲ ਕੇ ਚੋਣਾਂ ਲੜਨਾ ਚਾਹੁੰਦੀ ਸੀ ਤੇ punjab ਦੇ ਸੰਗਠਨ ਦੇ ਵੱਡੇ ਲੀਡਰਾਂ ਨੇ congress ਦੀ ਹਾਈ ਕਮਾਂਡ ਦਾ ਹੀ ਵਿਰੋਧ ਕਰਤਾ ਕਿ ਅਸੀਂ ਕਿਸੇ ਕੀਮਤ ਤੇ ਵੀ ਹਾਈ ਕਮਾਂਡ ਨਾਲ, aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ, ਮਿਲ ਕੇ ਚੋਣਾਂ ਨਹੀਂ ਲੜਨੀਆਂ।
ਜੀ ਜੀ।
ਇਹ ਜਿਹੜਾ ਸਟੈਂਡ ਸੀ ਇਹ congress ਪਾਰਟੀ ਲਈ ਤਾਂ ਬਹੁਤਾ ਫਾਇਦੇਮੰਦ ਨਹੀਂ ਸੀ, ਪਰ ਭਗਵੰਤ ਮਾਨ ਲਈ ਫਾਇਦੇਮੰਦ ਸਾਬਤ ਹੋ ਗਿਆ, ਕਿਉਂਕਿ ਇਸੇ ਦਰਮਿਆਨ ਭਗਵੰਤ ਮਾਨ 13-0 ਦਾ ਨਾਅਰਾ ਦੇ ਗਿਆ ਔਰ ਭਗਵੰਤ ਮਾਨ ਨੂੰ ਕੋਈ ਵਿਰੋਧ ਨਹੀਂ ਕਰਨਾ ਪਿਆ ਕਿ ਅਸੀਂ ਸੀਟਾਂ ਨਹੀਂ ਵੰਡਣੀਆਂ, ਅਸੀਂ ਵੱਧ ਲੜਨੀਆਂ, ਅਸੀਂ ਘੱਟ ਲੜਨੀਆਂ। ਸੋ ਭਗਵੰਤ ਮਾਨ 13-0 ਤੇ ਆਪਣੀ ਤਿਆਰੀ ਕਰ ਗਿਆ। ਜਿਵੇਂ ਚੁੱਪ ਚਪੀਤੇ ਭਗਵੰਤ ਮਾਨ, ਤੁਸੀਂ ਵੇਖੋ, ਕਿਸਾਨ ਆਗੂਆਂ ਦੀ meeting ਕਰਾ ਗਿਆ ਕੇਂਦਰ ਦੇ ਮੰਤਰੀਆਂ ਨਾਲ। ਇਹ ਬਹੁਤ ਵੱਡਾ ਕੰਮ ਭਗਵੰਤ ਮਾਨ ਨੇ ਕਰ ਲਿਆ।
ਜੀ
ਇਹ ਆਸਾਨ ਨਹੀਂ ਕਿ ਕੇਂਦਰ ਸਰਕਾਰ ਦੇ ਮੰਤਰੀ ਚੰਡੀਗੜ੍ਹ ਆ ਜਾਣ, punjab ਦੇ ਕਿਸਾਨਾਂ ਨਾਲ meeting ਕਰਨ।
ਜੀ ਜੀ।
ਚੋਣਾਂ ਦਾ ਦਬਾਅ ਵੀ ਹੈ, ਲੇਕਿਨ ਇਹਦੇ ਵਿੱਚ ਭਗਵੰਤ ਮਾਨ ਦੀ ਰਣਨੀਤੀ ਵੀ ਹੈ। ਹੁਣ ਜਿਹੜੀ congress ਦੀ ਗੱਲ ਹੈ, congress ਇਹ ਜਾਣਨਾ ਚਾਹੁੰਦੀ ਹੈ ਕਿ ਜਿਹੜੇ ਸਾਡੇ ਸਿਟਿੰਗ ਐਮਪੀ ਨੇ, 8 ਸਿਟਿੰਗ ਐਮਪੀ ਨੇ, ਬੀਬੀ ਪ੍ਰਨੀਤ kaur ਚਲੋ ਸਸਪੈਂਡਡ ਨੇ, ਉਹਨਾਂ ਦੀ ਤਾਂ ਸੰਭਾਵਨਾ ਘੱਟ ਹੈ congress ਤੋਂ ਲੜੋ। congress ਜਾਣਨਾ ਚਾਹੁੰਦੀ ਹੈ ਕਿ 13 ਸੀਟਾਂ ਤੋਂ ਜਿਹੜੇ ਸਾਡੇ ਸਿਟਿੰਗ ਐਮਪੀ ਨੇ ਉਹਨਾਂ ਦੀ ਸਥਿਤੀ ਕੀ ਹੈ। ਜੇ ਅਸੀਂ ਸਾਰੇ ਸਿਟਿੰਗ ਐਮਪੀ ਨੂੰ ਟਿਕਟਾਂ ਦਿੰਦੇ ਹਾਂ, ਕਿ ਉਹਨਾਂ ਦੇ ਖਿਲਾਫ ਕੋਈ ਐਂਟੀ ਇਨਕੰਬੈਂਸੀ ਤਾਂ ਨਹੀਂ ਹੈ, ਉਹਨਾਂ ਦੇ ਖਿਲਾਫ ਕੋਈ ਲੋਕਾਂ ਦੇ ਵਿੱਚ ਵਿਰੋਧ ਤਾਂ ਨਹੀਂ ਹੈ। ਇਹ ਜਾਣਿਆ ਜਾਊਗਾ ਵੱਖ-ਵੱਖ ਸਰਵੇਖਣਾਂ ਦੇ ਜ਼ਰੀਏ। ਫਿਰ ਇਹ ਜਾਣਿਆ ਜਾਊਗਾ ਕਿ ਕੀ ਇਹਨਾਂ ਨੂੰ ਹੀ ਟਿਕਟਾਂ ਦਿੱਤੀਆਂ ਜਾਣ ਜਾਂ ਨਵੇਂ ਚਿਹਰੇ ਉਤਾਰੇ ਜਾਣ। ਜਿਹੜੀਆਂ ਸੀਟਾਂ congress ਪਿਛਲੀ ਵਾਰ ਹਾਰੀ, ਕੀ ਉੱਥੇ ਉਹਨਾਂ ਲੀਡਰਾਂ ਨੂੰ ਹੀ ਟਿਕਟਾਂ ਦਿੱਤੀਆਂ ਜਾਣ ਜਿਹੜੇ ਹਾਰੇ ਸੀ, ਜਾਂ ਉੱਥੇ ਵੀ ਨਵੇਂ ਚਿਹਰੇ ਲੈ ਕੇ ਆਏ ਜਾਣ। ਇਹ ਸਾਰਾ ਕੁਝ ਇਹਨਾਂ ਸਰਵੇਖਣਾਂ ਦੇ ਫੀਡਬੈਕ ਦੇ ਆਧਾਰ ਦੇ ਉੱਤੇ congress ਹਾਈ ਕਮਾਂਡ ਤੈਅ ਕਰੇਗੀ। ਪਰ ਪਵਨ ਜੀ, ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ congress ਦੇ ਸਾਰੇ ਸਿਟਿੰਗ ਐਮਪੀ ਦਾਅਵਾ ਕਰਨਗੇ ਕਿ ਸਾਡੇ ਬਿਨਾਂ ਕੋਈ ਨਹੀਂ ਜਿੱਤ ਸਕਦਾ, ਔਰ congress ਦੀਆਂ ਟਿਕਟਾਂ ਦੀ ਵੰਡ ਦੇ ਵਿੱਚ ਵੱਡੇ ਰੌਲੇ ਪੈਣੇ ਨੇ, ਕਿਉਂਕਿ ਬਹੁਤ ਜ਼ਿਆਦਾ ਧੜੇਬਾਜ਼ੀ ਹੈ, ਬਹੁਤ ਸਾਰੇ ਦਾਅਵੇਦਾਰ ਨੇ congress ਪਾਰਟੀਆਂ ਦੀਆਂ ਟਿਕਟਾਂ ਦੇ, ਔਰ ਬਹੁਤ ਜਗ੍ਹਾ ਤੇ ਜਿਹੜੇ ਸਿਟਿੰਗ ਐਮਪੀ ਨੇ congress ਦੇ ਉਹਨਾਂ ਦਾ ਵਿਰੋਧ ਹੈ। ਉਹਨਾਂ ਤੇ ਇਲਜ਼ਾਮ ਹੀ ਲੱਗਦਾ ਹੈ ਕਿ ਇਹ 4 4.5 ਸਾਲ ਲੋਕਾਂ 'ਚ ਨਹੀਂ ਆਏ ਤੇ ਹੁਣ ਅਖੀਰ ਵਾਲੇ 6 ਮਹੀਨੇ ਤੋਂ ਇਹ ਸਰਗਰਮ ਹੋ ਗਏ ਤੇ ਇਹ ਫੇਰ ਦਾਅਵੇਦਾਰ ਬਣ ਗਏ ਟਿਕਟ ਦੇ। ਔਰ congress ਦੀ ਟਿਕਟ ਕਿਸੇ ਨੂੰ ਵੀ ਮਿਲੇ, ਇਹ ਗੱਲ ਬਿਲਕੁਲ ਸਾਫ਼ ਹੈ, congress 'ਚ ਅਗਰ ਇੱਕ ਧੜੇ ਦੇ ਉਮੀਦਵਾਰ ਨੂੰ ਟਿਕਟ ਮਿਲਦੀ ਹੈ ਤੇ ਬਾਕੀ ਧੜੇ ਉਹਦਾ ਵਿਰੋਧ ਕਰਨਗੇ। ਸੋ ਇਸ ਕਰਕੇ congress ਭਗਵੰਤ ਮਾਨ ਦੇ 13-0 ਦੇ ਮੁਕਾਬਲੇ ਦੇ ਵਿੱਚ ਮੈਨੂੰ ਲੱਗਦਾ ਹੈ ਓਨੀ ਜ਼ਿਆਦਾ ਤਕੜੀ ਨਹੀਂ ਹੈ। ਜਿੱਥੋਂ ਤੱਕ ਗੱਲ ਅਕਾਲੀ ਦਲ ਔਰ bjp ਦੀ ਹੈ, ਅਕਾਲੀ ਦਲ ਔਰ bjp ਨੂੰ ਤਾਂ ਉਮੀਦਵਾਰਾਂ ਦੀ ਵੀ ਹਾਲੇ ਤੱਕ ਤਲਾਸ਼ ਹੈ, ਉਹਨਾਂ ਕੋਲੇ ਵੀ ਜੇਤੂ ਉਮੀਦਵਾਰ ਇਸ ਵੇਲੇ ਨਹੀਂ। ਜੀ ਪਵਨ।
ਜੀ, ਔਰ kejariwal ਸਾਹਿਬ ਆ ਰਹੇ ਨੇ ਜੀ ਖੰਨੇ ਦੇ ਵਿੱਚ, ਕਾਫੀ ਵੱਡੀ ਰੈਲੀ ਕਰ ਰਹੇ ਹੈਗੇ ਆ ਔਰ ਆਪਾਂ ਨੂੰ ਪਤਾ ਕਿ ਪੰਜਾਬ ਦੀ ਧਰਤੀ ਇਹੋ ਜਿਹੀ ਧਰਤੀ ਹੈਗੀ ਜਿਹਦੇ ਵਿੱਚ aam aadmi ਪਾਰਟੀ ਨੂੰ ਸਭ ਤੋਂ ਪਹਿਲਾਂ ਜਿਹੜਾ ਹੈਗਾ ਜੀ ਮੈਂਬਰ ਪਾਰਲੀਮੈਂਟ ਜਿੱਤੇ ਸੀਗੇ ਔਰ ਜਾ ਕੇ ਉਹਨਾਂ ਨੇ ਕੇਂਦਰ ਦੇ ਵਿੱਚ ਪੰਜਾਬ ਦੀ ਆਵਾਜ਼ ਉਠਾਈ ਸੀਗੀ। ਔਰ ਆਪਾਂ ਨੂੰ ਪਤਾ ਕਿ ਭਗਵੰਤ ਸਿੰਘ ਮਾਨ ਸਾਹਿਬ ਵੀ ਐਜ਼ ਏ ਮੈਂਬਰ ਪਾਰਲੀਮੈਂਟ ਕੇਂਦਰ ਦੇ ਵਿੱਚ ਜਾ ਕੇ, ਲੋਕ ਸਭਾ ਦੇ ਵਿੱਚ ਜਾ ਕੇ ਕਾਫੀ ਆਵਾਜ਼ ਜਿਹੜੀ ਹੈਗੀ ਆ ਉਹ ਪੰਜਾਬੀਆਂ ਦੇ ਬਾਰੇ ਬੁਲੰਦ ਕਰਦੇ ਰਹੇ ਨੇ, ਚਾਹੇ ਉਹ NRI Punjabi ਹੋਣ, ਚਾਹੇ ਉਹ ਦੁਬਈ ਦੇ ਵਿੱਚ ਫਸੇ ਹੋਏ ਪੰਜਾਬੀ ਹੋਣ, ਤਾਂ ਇੱਕ ਆਵਾਜ਼ ਜਿਹੜੀ ਹੈਗੀ ਆ ਉਹ ਲੋਕ ਸਭਾ ਦੇ ਵਿੱਚ ਹਮੇਸ਼ਾ ਗੂੰਜਦੀ ਰਹਿੰਦੀ ਸੀਗੀ। ਕੀ ਲੱਗਦਾ ਹੈਗਾ ਕਿ ਜਿਹੜੀ ਰੈਲੀ ਹੋ ਰਹੀ ਹੈਗੀ ਆ ਉਹ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹੋ ਰਹੀ ਆ ਤਾਂ ਕਿ ਵੱਧ ਤੋਂ ਵੱਧ ਜਿਹੜੀਆਂ ਸੀਟਾਂ ਹੈਗੀਆਂ ਨੇ ਪੰਜਾਬ ਦੇ ਵਿੱਚ aam aadmi ਦੀ ਝੋਲੀ ਦੇ ਵਿੱਚ ਪੈ ਸਕਦੀਆਂ ਨੇ? ਜੀ।
ਦੇਖੋ, ਜੋ ਮੈਨੂੰ ਪਤਾ ਲੱਗਿਆ, ਜਿਹੜੀ ਰੈਲੀ 10 ਫਰਵਰੀ ਦੀ ਹੈ, ਇਹ ਰੈਲੀ ਪਹਿਲਾਂ 11 ਫਰਵਰੀ ਦੀ ਸੀ, ਲੇਕਿਨ ਕਿਉਂਕਿ 11 ਫਰਵਰੀ ਨੂੰ ਮਲਕੇ ਅਰਜਨ ਖੜਗੇ ਉਹਨਾਂ ਦੀ ਵੀ ਰੈਲੀ ਹੈ, ਇਸ ਕਰਕੇ aam aadmi ਪਾਰਟੀ ਨੇ ਇਹ ਰੈਲੀ 10 ਫਰਵਰੀ ਦੀ ਰੱਖੀ।
ਔਰ ਜਿੱਥੇ ਖੰਨੇ ਦੇ ਵਿੱਚ ਇਹ aam aadmi party ਦੀ ਰੈਲੀ ਹੈ, ਸਮਰਾਲੇ 'ਚ ਜਿਹੜੀ ਵਰਕਰ ਕਨਵੈਨਸ਼ਨ ਹੈ ਉੱਥੋਂ 11, 12, 13, 14 ਕਿਲੋਮੀਟਰ ਦਾ ਹੀ ਫਰਕ ਹੈ। ਇਹਦਾ ਮਤਲਬ ਹੈ ਬਹੁਤਾ ਜ਼ਿਆਦਾ ਫਰਕ ਨਹੀਂ। ਔਰ 10 ਫਰਵਰੀ ਦੀ ਜਿਹੜੀ ਰੈਲੀ ਭਗਵੰਤ ਮਾਨ ਹੁਣਾਂ ਦੀ ਹੈ ਔਰ ਅਰਵਿੰਦ kejariwal ਦੀ ਹੈ, ਇਹ ਨਿਸ਼ਚਿਤ ਤੌਰ ਤੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੈ। ਔਰ ਇਹ 13-0 ਦਾ ਜਿਹੜਾ ਨਾਅਰਾ ਵੀ ਹੈ ਭਗਵੰਤ ਮਾਨ ਹੁਣਾਂ ਦਾ, ਦਾਅਵਾ ਵੀ ਹੈ ਭਗਵੰਤ ਮਾਨ ਹੁਣਾਂ ਦਾ, ਇਹ ਉਸੇ ਦਾਅਵੇ ਨੂੰ ਹੀ ਤਕੜਾ ਕਰ ਰਹੇ ਨੇ ਭਗਵੰਤ ਮਾਨ ਔਰ ਥਾਂ ਥਾਂ ਤੇ ਰੈਲੀਆਂ ਕਰ ਰਹੇ ਨੇ।
ਜੀ
11 ਤਰੀਕ ਨੂੰ ਉਹਨਾਂ ਨੇ ਫਿਰ ਇੱਕ ਜਗ੍ਹਾ ਦੇ ਉੱਤੇ ਪ੍ਰੋਗਰਾਮ ਰੱਖਿਆ, ਸਮਾਗਮ ਰੱਖਿਆ। ਮੈਨੂੰ ਲੱਗਦਾ ਜਿਹੜਾ ਪਾਵਰ ਪਲਾਂਟ ਹੈ ਉਹਦੇ ਸਾਰੇ ਕਾਗਜ਼ ਪੱਤਰ ਨੇ ਜਿਹੜੇ ਉਹ ਪੰਜਾਬ ਸਰਕਾਰ ਨੂੰ ਚਾਬੀਆਂ ਕਹਿ ਦਈਏ ਅਸੀਂ ਇੱਕ ਤਰੀਕੇ ਨਾਲ ਮਿਲਣਗੀਆਂ ਔਰ ਪਹਿਲਾ ਯੂਨਿਟ ਵੀ ਚੱਲੂਗਾ ਜਿਹੜਾ ਸਰਕਾਰੀ ਪਾਵਰ ਪਲਾਂਟ ਖਰੀਦਿਆ ਪੰਜਾਬ ਦੀ ਸਰਕਾਰ ਨੇ। ਸੋ ਜਿਹੜਾ ਖਰੀਦਿਆ ਗਿਆ ਪਾਵਰ ਪਲਾਂਟ ਗੋਇੰਦਵਾਲ ਸਾਹਿਬ
ਜੀ
ਤਰਨ ਤਾਰਨ ਵਿਖੇ, ਸੋ ਮੈਨੂੰ ਲੱਗਦਾ ਕਿ ਉਸੇ ਥਾਂ ਤੇ ਇਹ ਸਮਾਗਮ ਰੱਖਣਗੇ।
ਜੀ
ਹਜੇ ਤੱਕ ਮੇਰੇ ਕੋਲੇ ਅਫੀਸ਼ੀਅਲ ਜਾਣਕਾਰੀ ਤਾਂ ਨਹੀਂ ਆਈ, ਪਰ ਮੇਰਾ ਇਹ ਮੰਨਣਾ ਹੈ ਪਵਨ ਜੀ ਕਿ ਲਗਾਤਾਰ ਭਗਵੰਤ ਮਾਨ ਰੈਲੀਆਂ ਵੀ ਕਰ ਰਹੇ ਨੇ ਪੰਜਾਬ ਦੇ ਵਿੱਚ ਔਰ 13-0 ਦੇ ਦਾਅਵੇ ਨੂੰ ਤਕੜਾ ਵੀ ਕਰ ਰਹੇ ਨੇ ਔਰ ਵਿੱਚ ਵਿੱਚ ਵੱਡੇ ਫੈਸਲੇ ਕਰ ਰਹੇ ਨੇ, ਜਿਵੇਂ ਰਜਿਸਟਰੀਆਂ ਦੇ ਉੱਪਰ NOC ਖਤਮ ਕਰਤੀ।
ਜੀ ਜੀ
ਇਹਦੇ ਨਾਲ ਇੱਕ ਬਹੁਤ ਵੱਡਾ ਰਿਲੀਫ ਪੰਜਾਬ ਦੇ ਵਿੱਚ ਲੋਕਾਂ ਨੂੰ ਮਿਲਿਆ। ਹਰ ਤੀਸਰੇ ਵਿਅਕਤੀ ਦਾ ਕੋਈ ਨਾ ਕੋਈ ਕੰਮ ਰਜਿਸਟਰੀਆਂ ਨਾਲ ਸੰਬੰਧਿਤ ਹੁੰਦਾ ਹੈ। ਕਿਸੇ ਨੇ ਕਿਸੇ ਦੀ ਰਜਿਸਟਰੀ NOC ਕਰਕੇ ਨਹੀਂ ਸੀ ਹੋ ਰਹੀ ਔਰ NOC ਦੇ ਪਿੱਛੇ ਬਹੁਤ ਸਾਰੇ ਰੀਜ਼ਨ ਨੇ। ਇਸ ਕਰਕੇ ਜਿਹੜੇ ਲੋਕ ਹੱਕ ਦੇ ਫੈਸਲੇ ਨੇ ਉਹ ਭਗਵੰਤ ਮਾਨ ਇੱਕ ਤੋਂ ਬਾਅਦ ਇੱਕ ਕਰ ਰਹੇ ਨੇ। ਔਰ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਕਿਸਾਨਾਂ ਦੀ meeting ਕਰਾਤੀ ਜਿਹੜੀ ਭਗਵੰਤ ਮਾਨ ਨੇ ਤਿੰਨ ਮੰਤਰੀਆਂ ਦੇ ਨਾਲ, ਇਹ ਇੱਕ ਮਾਸਟਰ ਸਟ੍ਰੋਕ ਖੇਡਤਾ। ਇੱਕ ਤਰ੍ਹਾਂ ਨਾਲ ਭਗਵੰਤ ਮਾਨ ਨੇ ਆਪਣੀ ਭੂਮਿਕਾ ਅਦਾ ਕਰਤੀ, ਕਿਸਾਨ ਔਰ ਮੰਤਰੀ ਆਹਮਣੇ ਸਾਹਮਣੇ ਇੱਕ ਟੇਬਲ ਤੇ ਬਿਠਾਤੇ ਤੇ ਭਗਵੰਤ ਮਾਨ ਨੇ ਵੀ ਕਿਸਾਨਾਂ ਦੇ ਸਮਰਥਨ 'ਚ ਗੱਲ ਕਰਤੀ ਉਹਨਾਂ ਮੰਤਰੀਆਂ ਅੱਗੇ ਕਿ ਤੁਸੀਂ ਸਾਡੀਆਂ ਮੰਗਾਂ ਪੂਰੀਆਂ ਕਰੋ ਤਾਂ ਕਿ ਸਾਡੇ ਕਿਸਾਨਾਂ ਨੂੰ delhi ਨਾ ਆਉਣਾ ਪਵੇ। ਹੁਣ ਇਹ ਕਿਸਾਨਾਂ ਦਾ ਫੈਸਲਾ ਹੈ। ਹੁਣ ਪੰਜਾਬ ਦੇ ਜਿਹੜੇ ਕਿਸਾਨ ਸੰਗਠਨ ਨੇ ਉਹ ਘੱਟੋ ਘੱਟ ਭਗਵੰਤ ਮਾਨ ਦਾ ਵਿਰੋਧ ਨਹੀਂ ਕਰ ਪਾਉਣਗੇ ਕਿ ਬਤੌਰ ਮੁੱਖ ਮੰਤਰੀ ਭਗਵੰਤ ਮਾਨ ਨੇ ਯਤਨ ਨਹੀਂ ਕੀਤੇ ਕਿ ਕੇਂਦਰ ਸਰਕਾਰ ਕੋਲੋਂ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣ। ਇਹਦਾ ਫਾਇਦਾ ਵੀ ਸਿੱਧੇ ਤੌਰ ਤੇ 2024 ਦੀਆਂ ਚੋਣਾਂ ਦੇ ਵਿੱਚ ਭਗਵੰਤ ਮਾਨ ਉਹਨਾਂ ਨੂੰ ਹੋਣ ਵਾਲਾ ਹੈ, ਇਹ ਨਿਸ਼ਚਿਤ ਤੌਰ ਤੇ ਹੋਣ ਵਾਲਾ ਹੈ, ਕਿਉਂਕਿ ਕਿਸਾਨ ਸੰਗਠਨ ਖੁੱਲ੍ਹ ਕੇ ਭਗਵੰਤ ਮਾਨ ਦਾ ਵਿਰੋਧ ਨਹੀਂ ਕਰ ਪਾਉਣਗੇ। ਇਹ ਗੱਲ ਸਾਫ਼ ਹੋ ਗਈ ਕਿ ਭਾਵੇਂ ਮੁਆਵਜ਼ਿਆਂ ਦੇ ਵਿਸ਼ੇ ਨੇ, ਕੇਂਦਰ ਦੇ ਦਖਲ ਤੋਂ ਬਿਨਾਂ ਇਹ ਸਾਰੇ ਵਿਸ਼ੇ ਐਡਰੈਸ ਨਹੀਂ ਹੁੰਦੇ, ਮੁਕੰਮਲ ਨਹੀਂ ਹੁੰਦੇ। ਸੋ ਇਹ ਇੱਕ ਮੈਂ ਕਹੂੰਗਾ ਕਿ 13-0 ਦਾ ਜਿਹੜਾ ਨਾਅਰਾ ਦਿੱਤਾ ਹੈ ਭਗਵੰਤ ਮਾਨ ਨੇ, ਬੜੀ ਮਜ਼ਬੂਤੀ ਨਾਲ ਭਗਵੰਤ ਮਾਨ ਉਸ 13-0 ਦੇ ਨਾਅਰੇ ਤੇ ਅੱਗੇ ਵਧ ਰਹੇ।
ਜੀ, ਗੱਲ 13-0 ਦੀ ਚੱਲ ਰਹੀ ਹੈਗੀ ਆ ਔਰ 13-0 ਦੇ ਨਾਲ ਨਾਲ ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਆਪਣਾ ਇੱਕ ਬਹੁਤ ਵੱਡਾ ਆਧਾਰ ਹੈਗਾ, ਬਹੁਤ ਲੰਬਾ ਸਮਾਂ ਰਾਜ ਕੀਤਾ ਔਰ ਸਰਦਾਰ ਪ੍ਰਕਾਸ਼ ਸਿੰਘ badal ਸਾਹਿਬ ਦੀ ਗੱਲਬਾਤ ਕਰ ਲਈਏ, ਉਹਨਾਂ ਨੇ ਕਾਫੀ ਲੰਬਾ ਸਮਾਂ ਜੀ ਮੁੱਖ ਮੰਤਰੀ ਉਹ ਪੰਜਾਬ ਰਹੇ ਹੈਗੇ ਨੇ। ਲੇਕਿਨ ਹੁਣ ਦੁਬਾਰਾ ਜਿਹੜਾ ਜੀ ਸੁਖਬੀਰ ਸਿੰਘ badal ਸਾਹਿਬ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ ਆ ਉਹ ਸ਼ੁਰੂ ਕੀਤੀ ਆ। ਉਹਨਾਂ ਦਾ ਵੀ ਹੁਣ ਇਹ ਕਹਿਣਾ ਹੈਗਾ ਕਿ ਅਗਰ ਪੰਜਾਬੀ ਜਿਹੜੇ ਹੈਗੇ ਆ ਉਹਨਾਂ ਦੀਆਂ ਝੋਲੀ ਦੇ ਵਿੱਚ 13 ਦੀਆਂ 13 ਸੀਟਾਂ ਪਾਉਂਦੇ ਨੇ ਤੇ ਉਹ ਪੰਜਾਬ ਦੇ ਸਾਰੇ ਮਸਲੇ ਜਿਹੜੇ ਹੈਗੇ ਆ ਉਹ ਹੱਲ ਕਰ ਦੇਣਗੇ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ?
ਦੇਖੋ, ਸੁਖਬੀਰ badal ਇਸ ਵਕਤ ਲਗਾਤਾਰ ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਪੰਜਾਬ ਦੇ ਲੋਕਾਂ ਨਾਲ ਜੁੜ ਰਹੇ ਨੇ, ਸਿੱਧੇ ਤੌਰ ਤੇ ਜੁੜ ਰਹੇ ਨੇ, ਜ਼ਮੀਨੀ ਪੱਧਰ ਤੇ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਅਕਾਲੀ ਦਲ ਦੇ ਲਈ ਹਜੇ ਰਸਤਾ ਬਹੁਤ ਲੰਬਾ ਹੈ, ਕਿਉਂਕਿ ਸਿਆਸਤ ਦੇ ਵਿੱਚ ਅਕਸਰ ਅਸੀਂ ਇਹ ਦੇਖਦੇ ਹਾਂ ਕਿ ਜਦੋਂ ਕੋਈ ਵੀ ਪਾਰਟੀ ਵਿਧਾਨ ਸਭਾ ਤੋਂ ਕਮਜ਼ੋਰ ਪੈਂਦੀ ਹੈ ਤੇ ਉਹਨੂੰ ਦੁਬਾਰਾ ਤਾਕਤ ਵਿੱਚ ਆਉਣ ਦੇ ਲਈ ਕੋਈ ਵੱਡੀਆਂ ਚੋਣਾਂ ਜਿੱਤਣੀਆਂ ਪੈਂਦੀਆਂ। ਹੁਣ ਅਗਰ ਲੋਕ ਸਭਾ ਦੇ ਵਿੱਚ ਅਕਾਲੀ ਦਲ ਵੱਡੀ ਜਿੱਤ ਹਾਸਲ ਕਰਦਾ ਹੈ, ਭਾਵ ਅਗਰ ਅਕਾਲੀ ਦਲ 4-5 ਸੀਟਾਂ ਵੀ ਲੋਕ ਸਭਾ ਚੋਣਾਂ 'ਚ ਜਿੱਤਦਾ ਹੈ, ਫਿਰ ਅਕਾਲੀ ਦਲ 2027 ਤੋਂ ਪਹਿਲਾਂ ਇੱਕ ਦਾਅਵੇਦਾਰ ਦੇ ਰੂਪ ਦੇ ਵਿੱਚ ਖੜਾ ਹੋਏਗਾ ਕਿ ਅਕਾਲੀ ਦਲ ਵੀ ਸਰਕਾਰ ਬਣਾ ਸਕਦਾ ਹੈ 2027 'ਚ।
ਜੀ।
ਲੇਕਿਨ ਅੱਜ ਦੀਆਂ ਜਿਹੜੀਆਂ ਸਥਿਤੀਆਂ ਨੇ ਪਵਨ ਜੀ, ਭਾਵੇਂ ਸੁਖਬੀਰ badal ਇਹ ਕਹਿ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਕਿ ਸਾਨੂੰ 13 ਸੀਟਾਂ ਦਿਓ, ਮੈਨੂੰ 13 ਸੀਟਾਂ ਦੇ ਦਿਓ, ਮੈਂ ਪਹਿਲਾਂ ਦੀ ਤਰ੍ਹਾਂ ਪੰਜਾਬ 'ਚ ਬਹੁਤ ਕੰਮ ਕਰੂੰਗਾ, ਪੰਜਾਬ ਦਾ ਨਕਸ਼ਾ ਬਦਲ ਦੂੰਗਾ।
ਜੀ।
ਲੇਕਿਨ ਅਕਾਲੀ ਦਲ ਨੇ ਵੀ ਪੁਰਾਣੇ ਸਮਿਆਂ 'ਚ ਉਹ ਲਟਕੇ ਮਸਲੇ ਹੱਲ ਨਹੀਂ ਕੀਤੇ। ਅਗਰ ਅਕਾਲੀ ਦਲ ਨੇ ਚੰਡੀਗੜ੍ਹ ਪੰਜਾਬ ਨੂੰ ਦਵਾਇਆ ਹੁੰਦਾ, ਅਗਰ ਅਕਾਲੀ ਦਲ ਨੇ SYL ਦਾ ਮਸਲਾ ਖਤਮ ਕਰਾਇਆ ਹੁੰਦਾ, ਪੰਜਾਬ ਦੀ ਜਿੱਤ ਕਰਾਈ ਹੁੰਦੀ, ਅਗਰ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਆਏ ਹੁੰਦੇ, ਅਗਰ ਕਿਸਾਨਾਂ ਦੇ ਮਸਲੇ ਕਿਸਾਨ ਅੰਦੋਲਨ ਤੋਂ ਪਹਿਲਾਂ ਖਤਮ ਕਰਾਏ ਹੁੰਦੇ, ਜਿਵੇਂ ਹੁਣ ਭਗਵੰਤ ਮਾਨ ਨੇ ਕਿਸਾਨਾਂ ਦੀ meeting ਕਰਾਈ ਹੈ, ਉਦੋਂ ਅਗਰ ਕਿਸਾਨ ਆਗੂਆਂ ਦੀ meeting ਅਕਾਲੀ ਦਲ ਨੇ ਅੱਗੇ ਹੋ ਕੇ ਕਰਵਾਈ ਹੁੰਦੀ ਜਦੋਂ ਬੀਬੀ ਹਰਸਿਮਰਤ kaur badal ਵਜ਼ੀਰ ਸੀ, ਤੇ ਗੱਲਾਂ ਹੋਰ ਹੋਣੀਆਂ ਸੀ। ਪਰ ਚਲੋ, ਵਕਤ ਕਹਿੰਦੇ ਨੇ ਕਿ ਅੱਗੇ ਜੇ ਪਿਛਲੀਆਂ ਕੋਈ ਕਮੀਆਂ ਰਹੀਆਂ ਹੋਣ ਤੇ ਉਹਨਾਂ ਨੂੰ ਅੱਗੇ ਸੁਧਾਰੋ। ਹੁਣ ਸੁਖਬੀਰ badal ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਕਾਲੀ ਦਲ ਦੀਆਂ ਕਿਹੜੀਆਂ ਚੰਗੀਆਂ ਨੀਤੀਆਂ ਸੀ ਤੇ ਅਸੀਂ ਹੋਰ ਕਿਹੜੇ ਚੰਗੇ ਕੰਮ ਕਰਾਂਗੇ, ਔਰ ਲਗਾਤਾਰ ਕੋਸ਼ਿਸ਼ ਨੇ।
ਜੀ।
ਔਰ ਇਹ ਵੀ ਮੈਂ ਗੱਲ ਇੱਥੇ ਮਹਿਸੂਸ ਕਰਦਾ ਪਵਨ ਜੀ ਕਿ ਅਗਰ ਅਕਾਲੀ ਦਲ ਔਰ bjp ਦਾ ਸਮਝੌਤਾ ਹੋ ਜਾਂਦਾ ਪੰਜਾਬ 'ਚ, ਫਿਰ aam aadmi party ਨਾਲ ਜਿਹੜਾ ਪੰਜਾਬ 'ਚ ਮੁਕਾਬਲਾ ਹੋਏਗਾ ਫਿਰ ਉਹ ਅਕਾਲੀ ਦਲ ਔਰ bjp ਦਾ ਹੋਏਗਾ, ਫਿਰ congress ਮੁਕਾਬਲੇ 'ਚ ਤੀਜੇ ਨੰਬਰ ਤੇ ਵੀ ਜਾ ਸਕਦੀ ਹੈ। ਇਹ ਮੇਰਾ ਆਪਣਾ ਮੰਨਣਾ ਹੈ।
ਜੀ।
ਔਰ ਅਗਰ ਕਿਸਾਨਾਂ ਦੇ ਔਰ bjp ਦੇ ਵਿੱਚ ਕੋਈ ਸਹਿਮਤੀ ਬਣ ਗਈ, ਅਗਰ bjp ਕਿਸਾਨਾਂ ਨੂੰ ਖੁਸ਼ ਕਰ ਗਈ, ਮੈਂ ਅੱਗੇ ਵੀ ਤੁਹਾਨੂੰ ਕਹਿਣਾ ਹੁੰਦਾ ਕਈ ਪ੍ਰੋਗਰਾਮਾਂ 'ਚ ਕਿ ਅਗਰ bjp ਪੰਜਾਬ ਦੇ ਕਿਸਾਨਾਂ ਦਾ ਦਿਲ ਜਿੱਤ ਗਈ, MSP ਦਾ ਕਾਨੂੰਨ bjp ਨੇ ਬਣਾਤਾ, ਕਿਸਾਨਾਂ ਦੇ ਕਰਜ਼ੇ ਮਾਫ ਕਰਤੇ, ਕਿਸਾਨਾਂ ਨੂੰ ਮੁਆਵਜ਼ੇ ਦਿੱਤੇ, ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ, ਚੰਡੀਗੜ੍ਹ punjab ਨੂੰ ਮੋੜਤਾ, SYL ਦੇ ਉੱਤੇ ਇਹ ਪੂਰਾ ਮਸਲਾ ਜਿਹੜਾ ਹੱਲ ਕਰਾਤਾ, ਕਿਉਂਕਿ ਹਜੇ 2-3 ਮਹੀਨੇ ਪਏ ਚੋਣਾਂ ਨੂੰ।
ਜੀ। ਜੀ।
ਫਿਰ bjp punjab 'ਚ aam aadmi party ਨਾਲ ਆਪਣੇ ਪੱਧਰ ਤੇ ਸਿੱਧੀ ਟੱਕਰ ਚ ਆ ਸਕਦੀ ਹੈ, ਪਰ bjp ਨੂੰ ਇੰਨੇ ਕੰਮ ਕਰਨੇ ਪੈਣਗੇ। ਅਗਰ ਅਕਾਲੀ ਦਲ ਔਰ bjp ਇਕੱਠੇ ਹੋ ਜਾਂਦੇ ਨੇ ਔਰ bjp ਇਹ ਸਾਰੇ ਮਸਲੇ ਹੱਲ ਕਰ ਦਿੰਦੀ ਹੈ, ਫਿਰ ਅਕਾਲੀ ਦਲ ਔਰ bjp punjab 'ਚ 13-0 ਦਾ ਨਾਅਰਾ ਮਾਰਨ ਜੋਗੇ ਹੋ ਜਾਣਗੇ। ਅਗਰ ਚੰਡੀਗੜ੍ਹ ਵੀ bjp punjab ਨੂੰ ਦੇ ਦੇ, punjab ਨੂੰ ਕਰਜ਼ਾ ਮੁਕਤ ਕਰ ਦੇ, ਕਿਸਾਨਾਂ ਨੂੰ ਟੈਕਸ ਬੈਨੀਫਿਟ ਸਟੇਟ punjab ਨੂੰ ਬਣਾ ਦੇ, ਸਾਡੀਆਂ ਸਰਹੱਦ ਦੀਆਂ ਮੰਗਾਂ ਨੇ। ਔਰ ਅਗਰ ਕਿਤੇ bjp ਕਵੇ ਕਿ ਅਸੀਂ ਪਾਕਿਸਤਾਨ ਨਾਲ ਸੜਕ ਦੇ ਜ਼ਰੀਏ ਵਪਾਰ ਖੋਲ੍ਹਦੇ ਹਾਂ, ਉਹਦੇ ਨਾਲ ਵੀ bjp ਇੱਕ ਬਹੁਤ ਵੱਡਾ ਹੁਲਾਰਾ punjab 'ਚ ਕਿਸਾਨੀ ਸੈਕਟਰ 'ਚ ਲੈ ਸਕਦੀ ਹੈ।
ਜੀ।
ਔਰ ਅਗਰ ਇਸ ਤੋਂ ਉਲਟਾ ਹੁੰਦਾ, ਅਗਰ ਕਿਸਾਨ ਅੰਦੋਲਨ ਮੱਗ ਜਾਂਦਾ, ਅਗਰ ਫੇਰ ਰੋਕਾਂ ਲਾਈਆਂ ਜਾਂਦੀਆਂ ਨੇ, ਅਗਰ ਫੇਰ ਨੌਬਤਾਂ ਲਾਠੀ ਚਾਰਜਾਂ ਦੀਆਂ ਆ ਗਈਆਂ, ਅਗਰ ਫੇਰ ਸਰਕਾਰ ਔਰ ਕਿਸਾਨਾਂ 'ਚ ਸਹਿਮਤੀ ਨਹੀਂ ਬਣਦੀ, ਅਗਰ ਸਾਡੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੇ ਫੇਰ ਜਿਹੜੀ ਮਾੜੀ ਮੋਟੀ ਵੋਟ ਦੀ ਗੁੰਜਾਇਸ਼ ਹੈ ਪਿੰਡਾਂ 'ਚੋਂ, ਪੇਂਡੂ ਖੇਤਰਾਂ 'ਚੋਂ, ਉਹਦਾ ਵੀ bjp ਨੂੰ ਨੁਕਸਾਨ ਹੋ ਸਕਦਾ ਹੈ। ਸ਼ਹਿਰੀ ਖੇਤਰਾਂ 'ਚ ਜ਼ਰੂਰ bjp ਨੂੰ ਕੁਝ ਵੋਟਾਂ ਇਸ ਵਾਰ ਪੈਣਗੀਆਂ, ਚੰਗੀਆਂ ਪੈਣਗੀਆਂ, ਕੁਝ ਨਹੀਂ ਚੰਗੀਆਂ ਪੈਣਗੀਆਂ, ਲੇਕਿਨ ਪੇਂਡੂ ਖੇਤਰ ਦੀ ਵੋਟ bjp ਨੂੰ ਤਦ ਤੱਕ ਨਹੀਂ ਮਿਲਣੀ ਜਦ ਤੱਕ ਕਿਸਾਨ punjab ਦੇ bjp ਦੇ ਨਾਲ ਆ ਕੇ ਨਹੀਂ ਖੜੇ ਹੁੰਦੇ, ਵੱਡੀ ਗਿਣਤੀ ਨਹੀਂ ਖੜੇ ਹੁੰਦੇ।
ਜੀ, ਔਰ ਗੱਲ ਕਰਦੇ ਹਾਂ ਜੀ ਪਾਕਿਸਤਾਨ ਦੀ, ਉੱਥੇ ਵੀ ਵੱਡੀਆਂ ਫੈਡਰਲ ਦੀਆਂ ਚੋਣਾਂ, ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਜੀ ਉਹ ਚੱਲ ਰਹੀਆਂ ਨੇ ਔਰ ਖਬਰਾਂ ਆ ਰਹੀਆਂ ਹੈਗੀਆਂ ਕਿ ਇਮਰਾਨ ਖਾਨ ਸਾਹਿਬ ਦੀ ਪਾਰਟੀ ਜਿਹੜੀ ਹੈਗੀ ਆ ਉਹ ਕਾਫੀ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਆ। ਤੁਹਾਡੇ ਕੋਲ ਕੀ ਖਬਰ ਹੈ ਜੀ ਇਹਦੇ ਬਾਰੇ, ਕੀ ਹੈ ਪੂਰਾ ਮਾਮਲਾ?
ਦੇਖੋ, ਹਜੇ ਤੱਕ ਜੇ ਮੈਂ ਗੱਲ ਕਰਾਂ ਤੇ ਇਮਰਾਨ ਖਾਨ ਦੀ ਪਾਰਟੀ ਸ਼ਾਮ ਤੱਕ ਜਦੋਂ ਰਿਜ਼ਲਟ ਆ ਰਹੇ ਸੀ, ਜਦੋਂ ਦੀ ਮੈਂ ਗੱਲ ਕਰ ਰਿਹਾ 211 ਸੀਟਾਂ ਦੇ ਰਿਜ਼ਲਟ ਉਸ ਵੇਲੇ ਤੱਕ ਆਏ ਸੀ। ਪਾਕਿਸਤਾਨ 'ਚ ਇਮਰਾਨ ਖਾਨ ਦੀ ਪਾਰਟੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਇਮਰਾਨ ਖਾਨ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਪਾਰਟੀ ਨੂੰ ਚੋਣ ਨਿਸ਼ਾਨ ਨਹੀਂ ਦਿੱਤਾ ਗਿਆ। ਸਾਰੇ ਉਮੀਦਵਾਰ ਜਿਹੜੇ ਇਮਰਾਨ ਖਾਨ ਦੀ ਪਾਰਟੀ ਦੇ ਸੀ ਉਹ ਆਜ਼ਾਦ ਖੜੇ ਸੀ, ਲੇਕਿਨ ਫਿਰ ਵੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰਨਾ, ਇਹਦਾ ਮਤਲਬ ਹੈ ਕਿ ਇਮਰਾਨ ਖਾਨ ਭਾਵੇਂ ਜੇਲ੍ਹ 'ਚ ਸੀ, ਪਾਕਿਸਤਾਨ ਦੇ ਲੋਕ ਵੱਡੀ ਗਿਣਤੀ ਇਮਰਾਨ ਖਾਨ ਨੂੰ ਪਸੰਦ ਕਰਦੇ ਨੇ ਔਰ ਇਮਰਾਨ ਖਾਨ ਦਾ ਜਿਹੜਾ ਨੀਤੀਗਤ ਫੈਸਲੇ ਸੀ ਉਹਨਾਂ ਦੇ ਨਾਲ ਸਹਿਮਤੀ ਦਿੰਦੇ ਨੇ।
ਜੀ।
ਔਰ ਦੂਸਰੇ ਨੰਬਰ ਤੇ ਰਹੀ ਨਵਾਜ਼ ਸ਼ਰੀਫ, ਉਹਨਾਂ ਦੀ ਪਾਰਟੀ ਪਾਕਿਸਤਾਨ ਮੁਸਲਿਮ ਲੀਗ, ਔਰ ਜਿਹੜੀ ਪਾਕਿਸਤਾਨ ਪੀਪਲ ਪਾਰਟੀ ਹੈ PPP, Imran Khan ਦੀ ਜਿਹੜੀ ਪਾਰਟੀ ਹੈ, ਉਹਦਾ ਚੋਣ ਨਿਸ਼ਾਨ ਨਹੀਂ ਦਿੱਤਾ ਗਿਆ ਸੀ।
ਜੀ। ਜੀ।
ਔਰ ਇਹਦੇ ਨਾਲ ਨਾਲ ਮੈਂ ਥੋੜੀ ਜਿਹੀ ਗਲਤੀ ਸੁਧਾਰਨੀ ਚਾਹੂੰਗਾ, ਜਿਹੜੀ PPP ਹੈ, ਜਿਹੜੀ ਪਾਕਿਸਤਾਨ ਪੀਪਲ ਪਾਰਟੀ ਹੈ, ਉਹ ਇਮਰਾਨ ਖਾਨ ਦੀ ਨਹੀਂ, ਇਮਰਾਨ ਖਾਨ ਦੀ ਪਾਕਿਸਤਾਨੀ ਤਹਿਰੀਕ ਇਨਸਾਫ ਪਾਰਟੀ ਸੀ, ਜਿਹਨੂੰ ਚੋਣ ਨਿਸ਼ਾਨ ਨਹੀਂ ਦਿੱਤਾ ਗਿਆ ਸੀ। ਸੋ ਨੰਬਰ 1 ਤੇ ਇਮਰਾਨ ਖਾਨ ਦੀ ਪਾਰਟੀ ਹੈ, ਨੰਬਰ 2 ਤੇ ਨਵਾਜ਼ ਸ਼ਰੀਫ ਉਹਨਾਂ ਦੀ ਪਾਰਟੀ ਹੈ ਜਿਹੜੀ ਪਾਕਿਸਤਾਨ ਮੁਸਲਿਮ ਲੀਗ ਹੈ, ਔਰ ਨੰਬਰ 3 ਤੇ PPP। ਸੋ ਇਹ ਸਥਿਤੀਆਂ ਜਿਹੜੀਆਂ ਨੇ ਪਾਕਿਸਤਾਨ 'ਚ ਨੇ। ਹੁਣ ਸਰਕਾਰ ਉੱਥੇ ਕਿਵੇਂ ਬਣਦੀ ਹੈ, ਮੈਨੂੰ ਲੱਗਦਾ ਅਗਲੇ ਕੁਝ ਘੰਟਿਆਂ ਦਾ ਘਟਨਾਕ੍ਰਮ ਹੈ ਔਰ ਉਹਦੇ ਵਿੱਚ ਸਥਿਤੀਆਂ ਸਾਫ਼ ਹੋਣਗੀਆਂ। 265 ਸੀਟਾਂ ਜਿਹੜੀਆਂ ਨੇ ਪਾਕਿਸਤਾਨ ਦੀ ਕੌਮੀ ਅਸੈਂਬਲੀ ਦੀਆਂ ਨੇ, ਜਿਹੜਾ ਹੇਠਲਾ ਅਸੀਂ ਜਿਹੜਾ ਸੈਸ਼ਨ ਕਹਿੰਦੇ ਆ ਸਾਡਾ ਅਸੀਂ ਪਾਕਿਸਤਾਨ ਦੀ ਪਾਰਲੀਮੈਂਟ ਦਾ ਹੇਠਲਾ ਸੈਸ਼ਨ।
ਜੀ, ਔਰ ਜਾਂਦੇ ਜਾਂਦੇ ਜਿੱਥੇ ਆਪਾਂ ਪੰਜਾਬ ਦੀਆਂ ਸਿਆਸੀ ਗੱਲਾਂ ਬਾਤਾਂ ਕਰ ਰਹੇ ਹੈਗੇ ਆ ਔਰ kejariwal ਸਾਹਿਬ ਦੀ ਆਪਣੀ ਇੱਕ ਵੱਡੀ ਰੈਲੀ ਜਿਹੜੀ ਹੈਗੀ ਆ ਔਰ ਮੱਲਿਕਾ ਅਰਜੁਨ ਖੜਗੇ ਸਾਹਿਬ ਵੀ ਆ ਰਹੇ ਨੇ, ਕੀ ਲੱਗਦਾ ਕਿ ਅਗਲਾ ਹਫਤਾ ਜਿਹੜਾ ਹੈਗਾ ਆ, ਮੈਨੂੰ ਲੱਗਦਾ ਕਿ ਜਿਹੜਾ ਹੈਗਾ ਕਾਫੀ ਬਿਜ਼ੀ ਰਹਿਣ ਵਾਲਾ ਹੈਗਾ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਦੋਨੋਂ ਵੱਡੇ ਲੀਡਰ ਆ ਰਹੇ ਨੇ ਔਰ ਮੈਨੂੰ ਲੱਗਦਾ ਕਿ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਕਾਫੀ ਵੱਡੇ ਵੱਡੇ ਐਲਾਨ ਜਿਹੜੇ ਹੈਗੇ ਆ ਜੀ ਇਹ ਹੋ ਸਕਦੇ ਨੇ।
ਬਿਲਕੁਲ ਜੀ, 11 ਫਰਵਰੀ ਦਾ ਦਿਨ congress ਦੇ ਲਈ ਬਹੁਤ ਵੱਡਾ ਦਿਨ ਹੈ। ਮੱਲਿਕਾਰਜੁਨ ਖੜਗੇ ਦੀ ਵਰਕਰ ਕਨਵੈਨਸ਼ਨ ਦੇ ਲਈ ਮੈਨੂੰ ਪਤਾ ਲੱਗਿਆ ਕਿ congress ਦੇ ਜਿੰਨੇ ਵੱਡੇ ਲੀਡਰ ਨੇ ਉਹਨਾਂ ਨੂੰ ਸਭ ਤੋਂ ਵੱਧ ਚਿੰਤਾ ਇਸ ਗੱਲ ਦੀ ਹੈ ਕਿ ਉੱਥੇ ਵੱਧ ਤੋਂ ਵੱਧ ਰਸ਼ ਕਰਨਾ ਹੈ। ਜ਼ਿਲ੍ਹਾ ਪੱਧਰ ਤੇ ਜਾਂ ਜਿਹੜੇ ਵੀ ਤਕੜੇ ਲੀਡਰ ਨੇ ਹਲਕਿਆਂ ਦੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਬੱਸਾਂ ਲਿਆਉਣ ਦੀ ਸੇਵਾ ਵੀ ਲਾਈ ਜਾ ਰਹੀ ਹੈ ਵੀ ਤੁਸੀਂ ਬੱਸਾਂ ਲੈ ਕੇ ਆਉਣੀਆਂ। ਔਰ ਬੱਸਾਂ, ਕਿਉਂਕਿ ਬੱਸਾਂ ਦੇ ਜ਼ਰੀਏ ਦੂਰ ਦੁਰਾਡੇ ਤੋਂ ਲੋਕ ਪਹੁੰਚ ਸਕਦੇ ਨੇ। ਹੁਣ ਜੇ ਕਿਸੇ ਨੇ ਫਿਰੋਜ਼ਪੁਰ ਤੋਂ ਆਉਣਾ ਹੈ, ਅਗਰ ਬੱਸਾਂ ਦੇ ਵਿੱਚ ਆਉਣਗੇ ਸਿੱਧੇ ਤੌਰ ਤੇ ਤੇ ਵਕਤ ਸਿਰ ਪਹੁੰਚ ਜਾਣਗੇ। ਸੋ ਪੂਰੇ ਪੰਜਾਬ ਤੋਂ ਮੱਲਿਕਾਰਜੁਨ ਖੜਗੇ ਦੀ ਵਰਕਰ ਕਨਵੈਨਸ਼ਨ ਦੇ ਵਿੱਚ ਵੱਧ ਤੋਂ ਵੱਧ ਵਰਕਰ ਲਿਆਉਣ ਦੇ ਲਈ ਬੱਸਾਂ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ ਨੇ। ਕਿਸੇ ਨੂੰ 5 ਬੱਸਾਂ, ਕਿਸੇ ਨੂੰ 10 ਬੱਸਾਂ, ਕਿਸੇ ਨੂੰ 15 ਬੱਸਾਂ। ਸੋ ਇਹ ਸਮਝ ਲਓ ਕਿ ਹਲਕਾ ਪੱਧਰ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੇ ਸੂਬਾ ਪੱਧਰ ਤੱਕ ਬੱਸਾਂ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ ਨੇ ਵੀ ਤੁਸੀਂ ਬੱਸਾਂ ਲੈ ਕੇ ਆਉਣੀਆਂ। ਹੁਣ ਕਿੰਨੀਆਂ ਕੁ ਬੱਸਾਂ ਆਉਂਦੀਆਂ ਨੇ, ਕਿੰਨਾ ਰਸ਼ ਹੁੰਦਾ ਉੱਥੇ, ਇਹਦੇ ਤੇ ਨਿਰਭਰ ਕਰਦਾ ਹੈ ਕਿ ਵਰਕਰ ਕਨਵੈਨਸ਼ਨ ਕਿੰਨੀ ਕਾਮਯਾਬ ਹੁੰਦੀ ਹੈ। ਅਗਰ ਇਹ ਵਰਕਰ ਰੈਲੀ ਬਹੁਤ ਕਾਮਯਾਬ ਰਹੀ, ਰਾਜਾ ਵੜਿੰਗ ਤਕੜੇ ਹੋਣਗੇ। ਅਗਰ ਇਹ ਵਰਕਰ ਰੈਲੀ ਕਾਮਯਾਬ ਨਾ ਹੋਈ, ਰਾਜਾ ਵੜਿੰਗ ਕਮਜ਼ੋਰ ਹੋਣਗੇ। ਮੈਂ ਅੱਗੇ ਵੀ ਕਹਿਣਾ ਹੁੰਦਾ ਕਿ congress 'ਚ ਗੁੱਟਬਾਜ਼ੀ ਬਹੁਤ ਜ਼ਿਆਦਾ ਹੈ, ਬਹੁਤ ਸਾਰੇ ਲੋਕਾਂ ਦੀ ਕੋਸ਼ਿਸ਼ ਹੋਊਗੀ ਕਿ ਇਹ ਕਾਮਯਾਬ ਨਾ ਹੋਵੇ। ਬਹੁਤ ਸਾਰੇ ਲੋਕ ਇਹਨੂੰ ਕਾਮਯਾਬ ਕਰਨ ਲਈ ਦਿਨ ਰਾਤ ਮਿਹਨਤਾਂ ਕਰ ਰਹੇ ਨੇ ਔਰ ਨਿਰਭਰ ਕਰੇਗਾ ਕਿ ਮੱਲਿਕਾਰਜੁਨ ਖੜਗੇ ਇਸ ਰੈਲੀ ਦੇ ਵਿੱਚ ਕਿਹੜੇ ਖਾਸ ਐਲਾਨ ਕਰਕੇ ਜਾਂਦੇ ਨੇ ਪੰਜਾਬ ਲਈ ਔਰ ਇਸ ਰੈਲੀ ਨੇ 2024 ਤੋਂ ਪਹਿਲਾਂ congress ਦੀ ਜ਼ਮੀਨੀ ਸਥਿਤੀ ਕੀ ਹੈ ਉਹਦੇ ਤੋਂ ਵੀ ਸਾਨੂੰ ਵਾਕਫੀ ਕਰਾ ਦੇ।
dalla ਸਾਹਿਬ, ਇੱਥੇ ਹੀ ਲੈਂਦੇ ਹਾਂ ਜੀ ਆਪ ਜੀ ਤੋਂ ਆਗਿਆ ਤੇ ਫਿਰ ਆਪਾਂ ਅਗਲੇ ਬੁਲੇਟਿਨ ਦੇ ਵਿੱਚ ਦੁਬਾਰਾ ਮੁਲਾਕਾਤ ਕਰਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।